ਅੱਜ ਦਾ ਸਮਾਂ ਇੱਦਾਂ ਦਾ, ਹਰ ਇੱਕ ਬੰਦੇ ਦਾ ਉਹਦੇ ਬਚਪਨ ਤੋਂ ਲੈ ਕੇ ਜਿਵੇਂ ਉਹਨੂੰ ਸਿਖਾਇਆ ਜਾਂਦਾ, ਉਹਦਾ ਸਹੀ ਗਲਤ ਆਪਦਾ, ਸੱਚ ਝੂਠ ਉਹਦਾ ਆਪਦਾ, ਪਾਪ ਪੁੰਨ ਉਹਦਾ ਆਪਦਾ, ਸੁੱਖ ਦੁੱਖ ਉਹਦਾ ਆਪਦਾ, ਅਣਖ ਇੱਜ਼ਤ ਕੀ ਹੁੰਦੀ ਆ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਬੋਲੀਆਂ ਨੇ, ਇਹਦੇ ਬੰਦੇ ਦੇ ਆਪਦੇ ਪੈਮਾਨੇ, ਆਪਦੇ ਮਾਇਨੇ ਹੁੰਦੇ ਨੇ। ਜਿਵੇਂ ਕਿਸੇ ਵਾਸਤੇ ਉਹਦਾ ਜਿਹੜਾ ਦੁੱਖ ਆ ਜਾਂ ਸੁੱਖ ਆ, ਉਹਦੇ ਫਾਇਦੇ ਨਾਲ ਜੁੜਿਆ ਹੁੰਦਾ, ਹਨਾ। ਕਿਸੇ ਵਾਸਤੇ ਸੁੱਖ ਕੀ ਹੋ ਸਕਦਾ, ਕਿਸੇ ਵਾਸਤੇ ਦੁੱਖ ਕੀ ਹੋ ਸਕਦਾ, ਵੀ ਹਰੇਕ ਦਾ ਵੱਖੋ ਵੱਖਰਾ ਦੁੱਖ ਆ। ਕੋਈ ਸਰੀਰ ਨੂੰ ਦੁੱਖ ਕਹਿੰਦਾ, ਜਿਵੇਂ ਜਿਹੜੇ ਬੰਦੇ ਕੋਲੇ ਜਿਹੜੀ ਚੀਜ਼ ਹੈ, ਹਨਾ, ਤੇ ਉਹ ਕਹਿੰਦਾ ਵੀ ਮੇਰੇ ਕੋਲੇ ਹੋਰ ਹੋਣੀ ਚਾਹੀਦੀ ਸੀ। ਜਿਵੇਂ ਸਹੀ ਗਲਤ ਹਰੇਕ ਬੰਦੇ ਦਾ ਆਪੋ ਆਪਦਾ, ਦੂਜੇ ਨੂੰ ਪੁੱਛੋ ਉਹਦੇ ਮੁਤਾਬਕ ਜੇ ਦੋ ਬੰਦੇ ਆਪਾਂ ਖੜਾ ਦਈਏ ਜਾਂ ਕਈ ਖੜਾ ਦਈਏ ਤਾਂ ਕਿਸੇ ਦਾ ਸਹੀ ਕੀ ਆ, ਕਿਸੇ ਦਾ ਸਹੀ ਕੀ ਆ। ਅਸਲ ਦੇ ਵਿੱਚ ਸਹੀ ਹੁੰਦੇ ਹੀ ਨਹੀਂ। ਐਵੇਂ ਗਲਤ ਬੰਦੇ ਨੂੰ ਪਤਾ ਹੀ ਨਹੀਂ, ਆਪਦੇ ਮੁਤਾਬਕ ਜਿਹੜੀ ਚੀਜ਼ ਉਹਨੂੰ ਸਹੀ ਲੱਗਦੀ ਵੀ ਜੋ ਮੈਂ ਕਹਿਤਾ ਉਹ ਸਹੀ ਆ, ਉਹ ਗਲਤ ਆ। ਐਵੇਂ ਸੱਚ ਝੂਠ। ਜਦੋਂ ਚਲੋ ਇਤਿਹਾਸ ਵੀ ਪੜ੍ਹਦੇ ਹਾਂ, ਉਹਦੇ ਵਿੱਚ ਵੀ ਇਹ ਪਤਾ ਲੱਗਦਾ ਵੀ ਜਿਹੜਾ ਗੰਗੂ ਸੀ ਤੇ ਉਹ ਕਿੰਨਾ ਟਾਈਮ ਗੁਰੂ ਸਾਹਿਬਾਨ ਦੇ ਨਾਲ ਰਿਹਾ, ਤੇ ਉਹ ਜਾ ਕੇ ਜਦੋਂ ਮੋਰਿੰਡੇ ਸਾਹਿਬਜ਼ਾਦਿਆਂ ਨੂੰ ਫੜਾਉਂਦਾ ਤਾਂ ਆਪਦੇ ਮੂੰਹੋਂ ਸੱਚ ਬੋਲਦਾ, ਮੂੰਹ ਚੋਂ ਸ਼ਬਦ ਸੱਚ ਬੋਲਦਾ ਵੀ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਮੇਰੇ ਘਰ ਨੇ। ਤੇ ਉਹਦੇ ਸੱਚ ਦੇ ਪਿੱਛੇ ਕਾਰਨ ਕੀ ਸੀ, ਉਹ ਕਿੱਡੀ ਵੱਡੀ ਗੱਲ ਆ। ਹੁਣ ਇੱਕ ਹੋਰ ਘਟਨਾ ਆਉਂਦੀ ਆ ਵੀ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਾਛੀਵਾੜੇ ਦੇ ਜੰਗਲ ਦੇ ਵਿੱਚੋਂ ਜਾ ਰਹੇ ਨੇ, ਉੱਥੇ ਘੇਰਾ ਪੈਂਦਾ ਗਣੀ ਖਾਂ ਤੇ ਨਬੀ ਖਾਂ, ਉਹਨਾਂ ਨੂੰ ਜਦੋਂ ਆਪਦੇ ਚੋਲਾ ਰੰਗਾ ਕੇ ਦਸਵੇਂ ਪਾਤਸ਼ਾਹ ਜੀਆਂ ਦੇ ਵਾਲ ਪਿੱਛੇ ਛੱਡਦੇ ਨੇ, ਜਦੋਂ ਉਹਨਾਂ ਨੂੰ ਪੁੱਛਦੇ ਨੇ ਵੀ ਤੁਸੀਂ ਨੇ ਅਨੰਦਪੁਰ ਵਾਲੇ ਗੁਰੂ ਨੂੰ ਤਾਂ ਨਹੀਂ ਦੇਖਿਆ? ਉਹ ਕਹਿੰਦੇ ਨਾ। ਕਹਿੰਦੇ ਇਹ ਕੌਣ ਆ? ਕਹਿੰਦੇ ਇਹ ਸਾਡਾ ਉੱਚ ਦਾ ਪੀਰ। ਉਹ ਮੂੰਹ ਚੋਂ ਝੂਠ ਬੋਲਦੇ ਨੇ, ਪਰ ਪਿੱਛੇ ਮਨੋਰਥ ਕੁਛ ਹੋਰ ਸੀ। ਐਵੇਂ ਅਣਖ ਤੇ ਇੱਜ਼ਤ ਦਾ ਬੰਦੇ ਨੂੰ ਪੁੱਛੇ ਇਹਦੀ ਪਰਿਭਾਸ਼ਾ ਕੀ ਆ, ਪਤਾ ਹੀ ਨਹੀਂ ਹੁੰਦਾ। ਆਪਦੇ ਮੁਤਾਬਕ ਜਿਹੜੀ ਚੀਜ਼ ਸੁਣ ਲਈ ਠੀਕ ਆ। ਫਿਰ ਇਸ ਤੋਂ ਅਗਲੀ ਗੱਲ ਇਹ ਹੁੰਦੀ ਆ ਵੀ ਜਿੰਨਾ ਕੁ ਸਾਨੂੰ ਪਤਾ ਹੁੰਦਾ ਉਹ ਸਾਡੇ ਵਾਸਤੇ ਸਭ ਕੁਛ ਆ, ਸਹੀ ਗਲਤ, ਹਨਾ, ਸੱਚ ਝੂਠ, ਸੁੱਖ ਦੁੱਖ। ਜੇ ਇਸ ਤੋਂ ਦੂਸਰਾ ਬੰਦਾ ਕੋਈ ਗੱਲ ਕਰੇ ਤਾਂ ਸਾਨੂੰ ਐਂ ਲੱਗਣ ਲੱਗ ਜਾਂਦਾ ਵੀ ਯਾਰ ਇਹਨੇ ਕੀ ਗਲਤ ਕਹਿਤਾ, ਵੀ ਆਹ ਇਹਨੇ ਗੱਲ ਗਲਤ ਕਹਿਤੀ, ਕਿਉਂਕਿ ਉਹ ਆਪਣੇ ਤੋਂ ਕਈ ਵਾਰੀ ਉੱਪਰ ਗੱਲ ਕਰਦੇ, ਹਨਾ, ਸੋ ਹਾਈ ਗੱਲ ਕਰਦੇ, ਸਿੱਧੂ ਮੂਸੇ ਵਾਲੇ ਵਾਂਗੂ ਵੀ ਸਿਰ ਉੱਤੋਂ ਫਲਾਈ ਕਰਕੇ ਗੱਲਾਂ ਲੰਘੀ ਜਾਣ, ਸਾਨੂੰ ਹਿਸਾਬ 'ਚ ਨਹੀਂ ਆਉਂਦਾ। ਐਵੇਂ ਪਾਪ ਪੁੰਨ ਦਾ ਨਹੀਂ ਸਾਨੂੰ ਪਤਾ ਕੀ ਚੀਜ਼ ਹੁੰਦੀ ਆ। ਦਰਅਸਲ ਜਿਹੜੀਆਂ ਚੀਜ਼ਾਂ ਨੇ ਬੰਦੇ ਨੂੰ ਪਤਾ ਹੀ ਨਹੀਂ ਅਸਲ ਦੇ ਵਿੱਚ ਕੀ ਨੇ, ਨਾ ਤਾਂ ਇਹਨੂੰ ਸੱਚੇ ਪਤਾ ਵੀ ਸੱਚ ਤੇ ਝੂਠ ਕੀ ਹੁੰਦਾ, ਨਾ ਇਹਨੂੰ ਪਤਾ ਸਹੀ ਤੇ ਗਲਤ ਕੀ ਹੁੰਦਾ, ਨਾ ਇਹਨੂੰ ਪਤਾ ਸੁੱਖ ਤੇ ਦੁੱਖ ਅਸਲ ਕੀ ਹੁੰਦਾ, ਨਾ ਇਹਨੂੰ ਪਤਾ ਪਾਪ ਪੁੰਨ ਕੀ ਹੁੰਦਾ, ਨਾ ਇਹਨੂੰ ਪਤਾ ਇੱਜ਼ਤ ਤੇ ਅਣਖ ਸੱਚੀ ਕੀ ਹੁੰਦੀ ਹੈ। ਕਿਸੇ ਨੂੰ ਵੀ ਨਹੀਂ ਪਤਾ। ਹਰੇਕ ਬੰਦੇ ਦੇ ਇਹਨਾਂ ਸ਼ਬਦਾਂ ਦੇ ਜਿਹੜੇ ਪੈਮਾਨੇ ਨੇ ਉਹ ਵੱਖੋ ਵੱਖਰੇ ਬਣਾਏ ਹੋਏ ਨੇ, ਕਿਸੇ ਬੰਦੇ ਨੂੰ ਨਹੀਂ ਇਹ ਪਤਾ। ਤੁਸੀਂ ਪੁੱਛ ਲਓ, ਕਾਪੀ ਪੈਨ ਲੈ ਕੇ ਵਗ ਜਾਓ ਵੀ ਕਿਸੇ ਨੂੰ ਵੀ 20 ਜਾਣਿਆਂ ਦੀ ਲਿਸਟ ਬਣਾ ਲਓ, ਉਹਨੂੰ ਪੁੱਛ ਵੀ ਤੇਰੇ ਵਾਸਤੇ ਸੱਚ ਝੂਠ ਕੀ ਆ, ਉਹ ਤੁਸੀਂ ਦੇਖੋ ਇੰਨੇ ਪੈਮਾਨੇ ਆ ਜਾਣਗੇ, ਤੁਸੀਂ ਕਹੋ ਵੀ ਇਹ 'ਚੋਂ ਸੱਚ ਕੀ ਆ, ਹੈ ਹੀ ਨਹੀਂ।
ਐਵੇਂ ਸੱਚੀ ਸਾਨੂੰ ਪਤਾ ਹੀ ਨਹੀਂ ਵੀ ਝੂਠ ਕੀ ਆ, ਸੱਚ ਕੀ ਆ, ਹਨਾ। ਤੇ ਬਹੁਤ ਚੀਜ਼ਾਂ ਨੇ ਜਿਹੜੀਆਂ ਸਾਨੂੰ ਇਹ ਪਤਾ ਹੀ ਨਹੀਂ, ਬੰਦਾ ਬਸ ਆਪਦੇ ਆਪ ਮੁਹਾਰੇ ਲੱਗਿਆ ਪਿਆ ਵੀ ਕੀ ਹੁੰਦਾ। ਸੋ ਇਸ ਕਰਕੇ ਜੇ ਹੁਣ ਐਂਡ ਦੇ ਉੱਤੇ ਆਪਾਂ ਗੱਲ ਨਿਬੇੜੀਏ ਵੀ ਸੱਚ ਝੂਠ ਇਹ ਕੀ ਚੀਜ਼ ਹੁੰਦਾ, ਪਰ ਜਿਹੜੀ ਚੀਜ਼ ਚੱਲੀ ਜਾਂਦੀ ਹੈ ਚੱਲੀ ਜਾਣ ਦਿਓ। ਜਿਹਦਾ ਜਿੱਥੇ ਜੱਕਾ ਲੱਗੀ ਜਾਂਦਾ ਉਹ ਲੱਗੀ ਜਾਂਦਾ। ਆਪਦੇ ਮੁਤਾਬਕ ਹਰੇਕ ਬੰਦੇ ਦਾ ਸੱਚ ਤੇ ਝੂਠ ਅੱਵਲ ਤਾਂ ਇੱਥੇ ਹੈ ਹੀ ਨਹੀਂ। ਇੱਕ ਬੰਦਾ ਅੱਡ ਸੱਚ ਵਾਲਾ ਹੋ ਜੇ, 20 ਬੰਦੇ ਦੂਸਰੇ ਪਾਸੇ ਹੋ ਜਾਣ, ਉਹ ਬੋਲੀ ਜਾਣ, ਕਹਿਣਗੇ ਉਹ ਸੱਚ ਆ। ਹੁਣ ਜਿੱਥੇ ਅੱਜ ਕੱਲ੍ਹ ਜ਼ਿਆਦਾ ਇਕੱਠ ਹੁੰਦਾ ਇਹ ਸੱਚ ਆ, ਹਨਾ। ਤਾਂ ਇਕੱਠ ਤਾਂ ਗੁਰੂ ਗੋਬਿੰਦ ਸਿੰਘ ਜੀ ਵੇਲੇ 1699 ਨੂੰ ਵੀ ਬਹੁਤ ਹੋਇਆ ਸੀ, ਉਦੋਂ ਕੀ ਸੀ, ਭੱਜ ਗਏ ਸੀ। ਗੁਰੂ ਗੋਬਿੰਦ ਸਿੰਘ ਨੂੰ ਕਹਿੰਦੇ ਸੀ ਇਹਨਾਂ ਦਾ ਦਿਮਾਗ ਹਿੱਲ ਗਿਆ। ਤਾਂ ਬਹੁਤ ਚੀਜ਼ਾਂ ਨੇਗੀਆਂ, ਬੰਦੇ ਨੂੰ ਸੱਚੀ ਪਾਪ ਪੁੰਨ ਦਾ ਨਹੀਂ ਪਤਾ ਲੱਗਦਾ ਕੀ ਆ। ਮੈਂ ਜਾਂਦਾ ਹੋਇਆ ਬਸ ਇੱਕ ਗੱਲ ਕਹਿ ਕੇ ਇੱਥੇ ਕੰਪਲੀਟ ਕਰਾਂ। ਤੁਸੀਂ ਜਾਣਦੇ ਹੋਏ ਵੀ ਜਦੋਂ ਕਿਸੇ ਦਾ ਕੁਛ ਮਾੜਾ ਕਰਦੇ ਹੋ ਨਾ, ਸਭ ਤੋਂ ਵੱਡਾ ਇੱਕ ਤਾਂ ਇਹ ਪਾਪ ਕਹਿ ਲਓ, ਠੀਕ ਆ। ਬਾਕੀ ਪਰਮਾਤਮਾ ਆਪ ਹੀ ਦੇਖਦਾ। ਜਿਵੇਂ ਛੋਟੇ ਹੁੰਦੇ ਸੁਣਦੇ ਸੀ, ਉਹਦੇ ਘਰੇ ਦੇਰ ਆ ਹਨੇਰ ਨਹੀਂ। ਐਵੇਂ ਕਿਸੇ ਦੇ ਭਲੇ ਵਾਸਤੇ ਬੋਲਿਆ ਗਿਆ ਝੂਠ ਵੀ ਤੇਰਾ ਸੱਚ ਵਰਗਾ। ਕਿਤੇ ਤੂੰ ਆਪਦੀ ਹਉਮੈ ਕਰਕੇ ਸੱਚ ਵੀ ਬੋਲ ਰਿਹਾ, ਉਹ ਵੀ ਤੇਰਾ ਸੱਚ ਝੂਠ ਵਰਗਾ, ਠੀਕ ਹੈ। ਤੇ ਅਣਖ ਇੱਜ਼ਤ ਦੀ ਗੱਲ ਇਹਦਾ ਪਤਾ ਹੀ ਨਹੀਂ ਲੱਗਦਾ। ਅਣਖਾਂ ਉਹ ਸੀ ਜਿਹੜੀਆਂ ਊਧਮ ਸਿੰਘ ਹੋਰਾਂ ਨੇ ਜਾ ਕੇ ਦੱਸਿਆ ਵੀ ਅਸੀਂ ਹੈਗੇ, ਠੀਕ ਹੈ। ਇੱਜ਼ਤ ਦਾ ਬੰਦੇ ਨੂੰ ਪਤਾ ਹੀ ਨਹੀਂ ਹੁੰਦਾ ਕੀ ਹੁੰਦੀ ਹੈ। ਤੇਰਾ ਅੰਦਰੋਂ ਨਜ਼ਰੀਆ ਸੋਹਣਾ ਹੋਵੇ, ਇਹ ਇੱਜ਼ਤ ਆ ਸਭ ਤੋਂ ਵੱਡੀ। ਕਿਸੇ ਨੂੰ ਪੱਥਰ ਦੇ ਵਿੱਚੋਂ ਕਹਿੰਦੇ ਨੇ ਭਗਵਾਨ ਦਿਸੀ ਜਾਂਦਾ, ਕਿਸੇ ਨੂੰ ਇਨਸਾਨ ਦੇ ਵਿੱਚੋਂ ਵੀ ਪੱਥਰ ਦਿਸੀ ਜਾਂਦਾ, ਹਨਾ। ਇਹ ਕਹਿੰਦੇ ਹੁੰਦੇ ਨੇਗੇ ਵੀ ਨਜ਼ਰੀਏ ਦੀ ਗੱਲ ਆ, ਵੀ ਅਣਖ ਇੱਜ਼ਤ ਕੀ ਹੁੰਦੀ ਆ, ਤੇ ਕਈ ਚੀਜ਼ਾਂ ਨੇ। ਸੋ ਇਹਨਾਂ ਦੇ ਪੈਮਾਨੇ ਬਦਲੀਏ, ਚੀਜ਼ਾਂ ਬਦਲ ਜਾਣਗੀਆਂ।